ਕਦੋਂ ਹੋਣਾ ਉਹ ਅਸੀਂ ਦੱਸ ਸਕਦੇ ਹਾਂ। ਇਹ ਦਿੱਲੀ 'ਚ ਸਰਕਾਰ ਚਲੇ ਗਈ, ਹਰਿਆਣੇ 'ਚ ਬੜੇ ਜ਼ੋਰ ਸ਼ੋਰ ਨਾਲ ਪੱਬਾਂ ਭਾਰ ਹੋਏ ਸੀ, ਉੱਥੇ ਇੱਕ ਵੀ ਸੀਟ। ਨਮਸਕਾਰ, ਮੈਂ ਅਵਿਨਾਸ਼ ਰਾਏ ਖੰਨਾ, ਸਾਬਕਾ ਮੈਂਬਰ ਪਾਰਲੀਮੈਂਟ। ਅੱਜ ਮੈਨੂੰ ਕਿਸੇ ਦੇ ਘਰ ਜਾਣ ਦਾ ਮੌਕਾ ਮਿਲਿਆ ਤਾਂ ਉਹਦਾ ਬੱਚਾ ਪੇਪਰ ਦੇ ਕੇ ਆਇਆ ਸੀ, ਤਾਂ ਉਸਨੇ ਕਿਹਾ ਕਿ ਸਾਨੂੰ ਦੋ ਐਸੇ ਕੁਐਸਚਨ ਪੁੱਛੇ ਗਏ ਆ। ਪਹਿਲਾ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮ ਕੀ ਹੈ, ਤੇ ਦੂਜਾ ਇਹਦੀ ਸਥਾਪਨਾ ਕਦੋਂ ਹੋਈ ਹੈ। ਤਾਂ ਮੇਰਾ ਦੋਸਤ ਕਹਿਣ ਲੱਗਾ ਕਿ ਤੂੰ ਕੀ ਲਿਖਿਆ? ਕਹਿੰਦਾ ਪਹਿਲੇ ਕੁਐਸਚਨ ਦੇ ਵਿੱਚ ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਦਸ ਵੀਹ ਸ਼ਬਦ ਦੀ ਗੱਲ ਲਿਖਣੀ ਹੈ, ਤਾਂ ਮੈਂ ਉਸ ਬੱਚੇ ਨੇ ਕਿਹਾ, ਜਵਾਬ ਦਿੱਤਾ ਕਿ ਜਿੰਨੀਆਂ ਲੁੱਟਾਂ ਖੋਹਾਂ ਇਸ ਪ੍ਰਦੇਸ਼ 'ਚ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਲਾਅ ਐਂਡ ਆਰਡਰ the situation ਬਹੁਤ ਖਰਾਬ ਹੈ, ਔਰ ਜਿਸ ਕਨਵੀਨਰ ਨੇ ਇਹਨਾਂ ਦੇ ਇਹ ਕਹਿ ਕੇ ਸੱਤਾ ਲਈ ਸੀ ਦਿੱਲੀ 'ਚ ਕਿ ਮੈਂ ਇੱਕ ਆਮ ਆਦਮੀ ਤਰ੍ਹਾਂ ਰਹੂੰਗਾ, ਉਹ ਰਾਜ ਮਹਿਲ ਬਣਾ ਕੇ ਰਿਹਾ, ਮੈਂ ਇੱਕ ਗੱਡੀ 'ਚ ਘੁੰਮਾਂਗਾ, ਚਾਲੀ ਚਾਲੀ ਗੱਡੀਆਂ 'ਚ ਘੁੰਮਿਆ। ਦੂਜੀ ਗੱਲ ਕਿ ਵਿਪਾਸਨਾ ਕਰਨ ਹੁਸ਼ਿਆਰਪੁਰ ਆਏ ਤੇ ਜੇ ਉਹਨਾਂ ਨੇ ਧਿਆਨ ਕਰਨਾ ਸੀ ਤਾਂ ਦੋ ਸੌ ਤਿੰਨ ਸੌ ਲੋਕਾਂ ਦੀ ਫੌਜ ਦੀ ਕੀ ਲੋੜ ਸੀ? ਉਹ ਸਾਰਾ ਖਰਚਾ ਪੰਜਾਬ ਨੇ ਕੀਤਾ। ਤੇ ਨੀਤੀਆਂ ਇਹ ਨੇ ਕਿ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਆਉਣ, ਆਪਣੀ ਮੋਹਰ ਲਾ ਕੇ, ਆਪਣੀ ਫੋਟੋ ਲਾ ਕੇ ਜਨਤਾ 'ਚ ਉਸ ਗੱਲ ਨੂੰ ਵੰਡ ਦੇਣ। ਇਹ ਇਹਨਾਂ ਦੇ ਪ੍ਰੋਗਰਾਮ ਤੇ ਨੀਤੀਆਂ ਨੇ। ਔਰ ਥਾਣਿਆਂ 'ਚ ਪੁਲਿਸ ਹੈ ਨਹੀਂ, ਹਸਪਤਾਲ 'ਚ ਡਾਕਟਰ ਹੈ ਨਹੀਂ, ਸਕੂਲਾਂ 'ਚ ਟੀਚਰ ਹੈ ਨਹੀਂ, ਦਫ਼ਤਰਾਂ 'ਚ ਮੁਲਾਜ਼ਮ ਹੈ ਨਹੀਂ। ਅੱਜ ਬਿਨਾਂ ਪੈਸੇ ਤੋਂ ਇਸ ਕਾਰ ਤੇ ਕੋਈ ਕੰਮ ਨਹੀਂ ਹੋ ਰਿਹਾ। ਇਹ ਇਹਨਾਂ ਦੇ ਪ੍ਰੋਗਰਾਮ ਤੇ ਨੀਤੀਆਂ ਹੈ। ਦੂਸਰਾ ਸਵਾਲ ਸੀ, ਉਹਦੇ ਵਿੱਚ ਆਪਸ਼ਨ ਦਿੱਤੀ ਹੋਈਆਂ ਸੀ ਕਿ ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ? ਤਾਂ ਮੇਰੇ ਦੋਸਤ ਨੇ ਪੁੱਛਿਆ ਤੂੰ ਕੀ ਲਿਖਿਆ? ਕਹਿੰਦਾ ਮੈਂ ਚਾਹੇ ਕੁਐਸਚਨ ਗਲਤ ਸੀ ਜਾਂ ਠੀਕ ਸੀ, ਮੈਂ ਹੱਥ ਨਾਲ ਲਿਖਤਾ ਕਿ ਸਥਾਪਨਾ ਕਦੋਂ ਹੋਈ ਇਹ ਤਾਂ ਮੈਨੂੰ ਪਤਾ ਨਹੀਂ, ਲੇਕਿਨ ਇਹਦਾ ਖਾਤਮਾ ਜਿਹੜਾ ਹੈ ਉਹ ਪੱਕਾ ਤੈਅ ਹੋ ਗਿਆ ਵੀ ਖਾਤਮਾ ਕਦੋਂ ਹੋਣਾ ਉਹ ਅਸੀਂ ਦੱਸ ਸਕਦੇ ਹਾਂ। ਇਹ ਦਿੱਲੀ 'ਚ ਸਰਕਾਰ ਚਲੇ ਗਈ, ਹਰਿਆਣੇ 'ਚ ਬੜੇ ਜ਼ੋਰ ਸ਼ੋਰ ਨਾਲ ਪੱਬਾਂ ਭਾਰ ਹੋਏ ਸੀ, ਉੱਥੇ ਇੱਕ ਵੀ ਸੀਟ ਨਹੀਂ ਆਈ। ਜੰਮੂ ਕਸ਼ਮੀਰ 'ਚ, ਹਿਮਾਚਲ 'ਚ, ਗੁਜਰਾਤ 'ਚ ਚੰਗੀ ਤਰ੍ਹਾਂ ਪਿੱਟੇ ਨੇ। ਇਸ ਕਰਕੇ ਇਹਨਾਂ ਦਾ ਖਾਤਮਾ ਜਿਹੜਾ ਹੈ ਉਹ ਜ਼ਰੂਰੀ ਹੈ। ਤੇ ਇੱਕ ਗੱਲ ਹੋਰ ਕਿ ਜਿੰਨਾ ਪੈਸਾ ਇਹ ਐਡਵਰਟਾਈਜ਼ਮੈਂਟ ਤੇ ਇਸ਼ਤਿਹਾਰਾਂ ਤੇ ਖਰਚਦੇ ਨੇ, ਉਹਦੇ ਵਿੱਚ ਦਸ ਪਰਸੈਂਟ ਕੰਮ ਵੀ ਨਹੀਂ ਕਰਦੇ। ਇਸ਼ਤਿਹਾਰਬਾਜ਼ੀ ਕਰਨ ਨੂੰ ਬਹੁਤ ਮਾਹਰ ਨੇ। ਇਹ ਇਹਨਾਂ ਸਰਕਾਰ ਦੀਆਂ ਪਾਲਿਸੀ ਨੇ। ਤੋ ਰਾਜਨੀਤੀ ਸਿੱਖਿਆ 'ਚ ਕਰਨ ਦੀ ਜ਼ਰੂਰਤ ਨਹੀਂ, ਬੱਚਿਆਂ ਨੂੰ ਅੱਛੇ ਸਵਾਲ ਪੁੱਛ ਕੇ ਉਹਨਾਂ ਦਾ ਆਈ ਕਿਊ ਵਧਾਉਣ ਦੀ ਲੋੜ ਹੈ। ਮੈਂ ਆਮ ਆਦਮੀ ਪਾਰਟੀ ਦੀ ਇਸ ਨੀਤੀ ਤੋਂ ਜਿੰਨੀ ਸ਼ਬਦ ਘੱਟ ਨੇ ਨਿਖੇਧੀ ਕਰਦਾ ਔਰ ਇਹਨਾਂ ਨੂੰ ਇਸ ਗੱਲ ਦੀ ਮਾਫੀ ਮੰਗਣੀ ਚਾਹੀਦੀ ਹੈ।